ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੇ ਹੈਰਾਨ ਕਰ ਦੇਣ ਵਾਲਾ ਮਾਮਲਾ ਜੋ ਹੈ ਬਟਾਲਾ ਤੋਂ ਸਾਹਮਣੇ ਆ ਰਿਹਾ, ਜਿੱਥੇ ਬਟਾਲਾ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਜਦੋਂ ਬੈਂਕ ਦੇ ਵਿੱਚ ਆਪਣਾ ਪੈਨਸ਼ਨ ਲੈਣ ਜਾਂਦੀ ਹੈ ਤਾਂ ਹੱਕੀ ਬੱਕੀ ਰਹਿ ਜਾਂਦੀ ਹੈ, ਕਿਉਂਕਿ ਅਧਿਕਾਰੀਆਂ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਨਾਮ ਦੀ ਮਹਿਲਾ ਜਿਹੜੀ ਹੈ ਉਹ ਤਾਂ 4 ਸਾਲ ਪਹਿਲਾਂ ਹੀ ਮ੍ਰਿਤਕ ਘੋਸ਼ਿਤ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮਹਿਲਾ ਜਿਹੜੀ ਹੈ ਹੱਕੀ ਬੱਕੀ ਰਹਿ ਜਾਂਦੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਮਹਿਲਾ ਜਿਹੜੀ ਹੈ ਅਧਿਕਾਰੀਆਂ ਦੇ ਨਾਲ ਜਦੋਂ ਬੈਂਕ ਦੇ ਵਿੱਚ ਜਾਂਦੀ ਹੈ। ਬਟਾਲਾ ਨੇੜਲੇ ਪਿੰਡ ਜਿਹੜਾ ਹੈ ਦੁਨੀਆ ਸਿੰਧੂ, ਜਿੱਥੇ ਇੱਕ ਬਜ਼ੁਰਗ ਮਹਿਲਾ ਜਿਹੜੀ ਹੈ ਜਿਸ ਦਾ ਨਾਮ ਮਨਜੀਤ ਕੌਰ ਹੈ, ਜਦੋਂ ਉਹ ਬੈਂਕ ਆਪਣੇ ਬੁਢਾਪਾ ਪੈਨਸ਼ਨ ਲੈਣ ਜਾਂਦੀ ਹੈ ਤਾਂ ਉੱਥੇ ਜਿਹੜੇ ਅਧਿਕਾਰੀ ਬੈਠੇ ਹੁੰਦੇ ਰਹਿੰਦੇ ਨੇ ਉਹਨਾਂ ਨਾਲ ਗੱਲ ਕਰਦੀ ਹੈ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮਨਜੀਤ ਕੌਰ ਨੂੰ ਮ੍ਰਿਤਕ ਨੂੰ ਕਰੀਬ 4 ਸਾਲ ਹੋ ਗਏ ਨੇ ਅਤੇ ਹੁਣ ਮਨਜੀਤ ਕੌਰ ਦੇ ਨਾਮ ਕਰੀਬ 85,000 ਰੁਪਏ ਦੀ ਰਿਕਵਰੀ ਹੈ ਤੇ ਮਨਜੀਤ ਕੌਰ ਅਤੇ ਉਸਦੇ ਜਿਹੜੇ ਪੁੱਤਰ ਦੇ ਪੈਰਾਂ ਹੇਠਾਂ ਜ਼ਮੀਨ ਨਿਕਲ ਗਈ, ਕਿਉਂਕਿ ਮਨਜੀਤ ਕੌਰ ਹਾਲੇ ਤੱਕ ਜਿੰਦਾ ਹੈ ਤੇ ਆਪਣੀ ਪੈਨਸ਼ਨ ਲਗਾਤਾਰ ਲੈ ਰਹੀ ਹੈ। ਗੱਲਬਾਤ ਦੌਰਾਨ ਜਦੋਂ ਮਨਜੀਤ ਕੌਰ ਨੇ ਕਿਹਾ ਕਿ ਮੈਂ ਲਗਾਤਾਰ ਆਪਣੀ ਪੈਨਸ਼ਨ ਲੈ ਰਹੀ ਹਾਂ, ਪਰ ਪਿਛਲੇ 2 ਮਹੀਨਿਆਂ ਤੋਂ ਪੈਨਸ਼ਨ ਨਹੀਂ ਸੀ ਆਈ, ਤਾਂ ਕਰਕੇ ਜਦੋਂ ਉਹ ਬੈਂਕ ਗਈ ਤਾਂ ਬੈਂਕ ਵਾਲਿਆਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ, ਟਾਲ ਦਿੱਤਾ, ਜਿਸ ਤੋਂ ਬਾਅਦ ਹੁਣ ਉਹ 85,000 ਦੀ ਰਿਕਵਰੀ ਹੈ, ਕਿਉਂਕਿ ਮਨਜੀਤ ਕੌਰ ਜਿਹੜੀ ਹੈ ਨਾਮ ਦੀ ਔਰਤ ਜਿਹੜੀ ਹੈ ਮਰ ਚੁੱਕੀ ਹੈ ਅਤੇ ਉਸ ਦੀ ਪੈਨਸ਼ਨ ਜੋ ਹੈ ਉਹ ਕੋਈ ਹੋਰ ਕਢਵਾ ਰਿਹਾ ਹੈ। ਜਦਕਿ ਮਨਜੀਤ ਕੌਰ ਨੇ ਕਿਹਾ ਕਿ ਉਹ ਸਭ ਝੂਠ ਹੈ, ਮੈਂ ਜਿੰਦਾ ਹਾਂ ਤੇ ਆਪਣੀ ਪੈਨਸ਼ਨ ਖੁਦ ਲੈ ਰਹੀ ਹਾਂ। ਤੇ ਮਨਜੀਤ ਕੌਰ ਦੇ ਬੇਟੇ ਨੇ ਕਿਹਾ ਕਿ ਜਿਹੜੀ ਹੈ ਡਿਪਾਰਟਮੈਂਟ ਦੀ ਗਲਤੀ ਕਰਕੇ ਸਾਡੀ ਜਿਹੜੀ ਹੈ ਖੱਜਲ ਖੁਆਰੀ ਹੋ ਰਹੀ ਹੈ, ਮੇਰੀ ਮਾਂ ਜਿਹੜੀ ਹੈ ਜਿੰਦੀ ਹੈ, ਪਰ ਫਿਰ ਵੀ ਅਸੀਂ ਗਰੀਬ ਪਰਿਵਾਰ, ਸਾਡੇ ਤੇ 35,000 ਰੁਪਏ ਦੇ ਕਰੀਬ ਜਿਹੜੀ ਹੈ ਰਿਕਵਰੀ ਬੈਂਕ ਵੱਲੋਂ ਕਹੀ ਗਈ ਹੈ, 85,000 ਦੇ ਕਰੀਬ ਰਿਕਵਰੀ, ਜਿਸ ਤੋਂ ਬਾਅਦ ਲਗਾਤਾਰ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਪਰਿਵਾਰ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ।
ਸਰ, ਸਾਡੇ ਨਾ ਮਾਤਾ ਦੀ ਪੈਨਸ਼ਨ ਸੀ ਤੇ ਇਹ ਚਾਲੂ ਸੀ ਤੇ ਇਹਦਾ ਜਨਵਰੀ ਦੇ ਮਹੀਨੇ 'ਚ ਨਾ ਕੱਟ ਦਿੱਤੀ, ਵਿਭਾਗ ਵੱਲੋਂ ਕੱਟੀ ਗਈ। ਅਸੀਂ ਇੱਕ ਦੋ ਵਾਰੀ ਫੇਰੇ ਮਾਰੇ, ਅਸੀਂ ਜਾਂਦੇ ਰਹੇ, ਉਹ ਕਹਿੰਦੇ ਹੋ ਜੂ ਹੋ ਜੂ, ਚਾਲੂ ਹੋ ਜੂ। ਜੇ ਚਾਲੂ ਚਲੋ ਅਸੀਂ ਆਨੇ ਵੀ ਹੋਈ ਹੋਈ, ਪਤਾ ਨਹੀਂ ਕੀਤੀ ਜਾਂ ਨਹੀਂ ਕੀਤੀ। ਉਹ ਮੁੜ ਕੇ ਕੀਤਾ ਵੀ ਅਸੀਂ ਚਲੋ ਮਾਤਾ ਜੀ ਨੂੰ ਮੈਂ ਆਖਿਆ ਵੀ ਜਾਓ ਆਪਣੀ ਪੈਨਸ਼ਨ ਕਢਾ ਲਓ। ਇਹ ਗਏ, ਉਹ ਜਦੋਂ ਗਏ ਆ ਇੱਥੋਂ ਪੈਨਸ਼ਨ ਲੈਣ ਤੇ ਜਿਹੜੇ ਬੈਂਕ ਅਧਿਕਾਰੀ ਕਹਿੰਦੇ ਵੀ ਤੁਹਾਡਾ ਜੀ ਤੁਹਾਡੇ ਲੋਨ ਆਉਣ ਡਿਆ ਜੀ, ਤੁਹਾਡੇ ਲੋਨ ਆਉਣ ਡਿਆ। ਚਲੋ ਮੈਂ 2-4 ਮਹੀਨੇ ਮੈਨੂੰ ਚਲੋ ਮੈਂ ਮਿਹਨਤ ਮਜ਼ਦੂਰੀ ਕਰਦਾ ਹਾਂ ਤੇ ਮੇਰਾ ਨਹੀਂ ਟਾਈਮ ਲੱਗਦਾ, ਤੇ ਮੈਂ ਮੁੜ ਕੇ ਆਪਣੇ ਮੈਂ ਹੁਣ ਥੋੜ੍ਹੇ ਜਿਹੇ ਦਿਨ ਛੁੱਟੀ ਮਾਰੀ ਤੇ ਮੈਂ ਆਪਣੀ ਮਾਤਾ ਜੀ ਨੂੰ ਲੈ ਕੇ ਗਿਆ ਬੈਂਕ। ਜਦੋਂ ਬੈਂਕ ਗਿਆ, ਬੈਂਕ ਮੈਂ ਸਾਰੀ ਵੀ ਜਾਣਕਾਰੀ ਲਈ, ਉਹਨਾਂ ਇਹ ਦੱਸਿਆ ਵੀ ਤੁਹਾਡੀ ਮਾਤਾ 4 ਸਾਲ ਤੋਂ ਮ੍ਰਿਤਕ ਪਾਈ ਗਈ ਆ, ਅਸੀਂ ਉਹਨਾਂ ਤੇ ਖਾਤਾ ਨਹੀਂ ਖੋਲ੍ਹ ਸਕਦੇ, ਡੀਸੀ ਸਾਹਿਬ ਦੇ ਹੁਕਮ ਆ ਗਏ ਆ।
ਤੇ ਫਿਰ ਸਾਨੂੰ ਕੋਈ ਚਾਰਾ ਨਾ ਲੱਭਿਆ, ਫਿਰ ਅਸੀਂ ਮੀਡੀਆ ਦਾ ਸਹਾਰਾ ਲਿਆ।
ਨਹੀਂ, ਹੁਣ ਕਿੰਨਾ ਕਿੰਨਾ ਲੋਨ ਕੱਢਿਆ ਤੁਹਾਡੇ?
ਉਹਨਾਂ ਨੇ 85,000 ਦੇ ਜਿਹੜੀ ਹੋਇਆ, 84,500 ਕੋ ਕੱਢਿਆ ਉਹਨਾਂ ਨੇ।
ਨਹੀਂ, ਜਦੋਂ ਉਹ ਕਹਿੰਦੇ ਉਹਨਾਂ ਦੇ ਖਾਤਿਆਂ 'ਚ ਮਾਤਾ ਪੂਰੀ ਹੋ ਗਈ ਤੇ ਪੈਨਸ਼ਨ ਕਦੋਂ ਦਿੰਦੇ ਰਹੇ?
ਇਹ ਤੇ ਸਰ ਉਹ ਅੰਗੂਠਾ ਲਾ ਕੇ ਇਹੋ ਲਿਆਉਂਦੇ ਰਹੇ ਆ, ਮਾਤਾ ਜੀ ਲਿਆਉਂਦੇ ਰਹੇ ਆ।
ਉਹ ਗਏ ਜਦੋਂ ਤੁਸੀਂ ਪੂਰੀ ਹੋ ਗਏ ਤੇ।
ਉਹ ਹੁਣ ਆਣ ਕੇ ਆ ਪੰਜਵੇਂ ਮਹੀਨੇ ਤੋਂ ਉਹਨਾਂ ਨੇ ਸੀਲ ਕਰਤਾ ਸਾਡਾ ਖਾਤਾ। ਸਾਡੇ ਕੁਝ ਅਸੀਂ ਦਵਾਈ ਲਿਆਉਣ ਵਾਸਤੇ ਪੈਸੇ ਲਿਆਉਣੇ, ਕੁਝ ਮਾਤਾ ਦੇ ਹੈਗੇ ਸੀ, ਉਹ ਸਾਡਾ ਉਹ ਵੀ ਨਹੀਂ ਨਿਕਲੇ ਮੁੜ ਕੇ। ਕਹਿੰਦੇ ਵੀ ਤੁਸੀਂ, ਅਸੀਂ ਮ੍ਰਿਤਕ ਬੰਦੇ ਦਾ ਖਾਤਾ ਅਸੀਂ ਕਿੱਦਾਂ ਖੋਲ ਸਕਦੇ ਹਾਂ? ਮੈਡਮ ਜੀ ਇਹੋ ਜਵਾਬ ਦਿੰਦੇ ਰਹੇ। ਤੇ ਫਿਰ ਕੱਲ ਥੋੜੀ ਜਿਹੀ ਉਹਨਾਂ ਨੇ ਸਾਨੂੰ ਰਾਹਤ ਦਿੱਤੀ, ਉਹ ਵੀ ਮੀਡੀਆ ਦੇ ਸਹਾਰੇ ਸਾਨੂੰ ਥੋੜੀ ਜਿਹੀ ਸਾਡੀ ਆਵਾਜ਼ ਉੱਠੀ ਤੇ ਸਾਨੂੰ ਉਹਨਾਂ ਨੇ ਥੋੜੇ ਜਿਹੇ ਦਵਾਈ ਵਾਸਤੇ ਮਾਤਾ ਦੇ ਪੈਸੇ ਦਿੱਤੇ ਆ।
ਕੱਲ ਕਰੋਨਾ।
ਤੇ ਹੁਣ ਗਾੜੀ ਦੀ ਕਾਰਵਾਈ ਗਾੜੀ ਮੁੜ ਕੇ ਗਾੜੀ ਪਊਗੀ, ਹੁਣ ਕੀ ਬਣਦਾ।
ਮਨਜੀਤ ਕੌਰ।
ਕਿੰਨੀ ਉਮਰ ਹੈ?
ਪਤਾ ਨਹੀਂ ਇੱਥੇ ਲਿਖਿਆ ਵਾ ਆਧਾਰ ਕਾਰਡ ਤੇ ਕਿੰਨੇ ਕੁ ਲਿਖਿਆ ਵਾ।
ਹਾਂ, ਅੱਛਾ, ਕੀ ਹੋਇਆ ਕੀ?
ਪੈਨਸ਼ਨ ਤੇ ਕੰਮ ਵਿਗੜ ਗਿਆ ਮੇਰਾ।
ਕੀ?
ਹੋਰ ਨਹੀਂ ਮੇਰੇ ਕੁਛ ਵੀ ਹੋਇਆ ਮੇਰਾ ਤੇ ਮੈਂ ਤੇ ਗੁਰਦਾਸਪੁਰ ਵੀ ਫੇਰ ਆਈ ਹਾਂ, ਮੈਂ ਤਾਂ ਕਰਦੀ ਵੀ ਫੇਰ ਆਈ, ਮੈਂ ਤੇ ਸਭ ਦੀ ਥਾਈਂ ਫਿਰਿਆ।
ਹੂੰ ਹੂੰ
ਇਹਨਾਂ ਨੂੰ ਮੈਂ ਬੜੇ ਤਰਲੇ ਪਾਏ ਆਂਗਣਵਾੜੀ ਵਾਲੇ ਵੀ ਮੇਰਾ ਨਾਂ ਕਰ ਦਿਓ, ਮੈਂ ਨਹੀਂ ਸੀ, ਮੈਂ ਜਿੰਦੀ ਜਗਦੀ ਆ।
ਹੂੰ
ਨਹੀਂ ਤੇਰਾ ਨੀ ਦਾ ਨਾਂ, ਤੇਰਾ ਨੀ ਦਾ। ਜਦੋਂ ਬਹੁਤਾ ਵੀ ਬਹੁਤਾ ਕੰਮ ਚੜ੍ਹਦਾ ਜਾਣ ਡਿਆ ਤੇ ਮੈਂ ਹਾਰ ਕੇ ਆਪਣੇ ਨਿੱਕੇ ਮੁੰਡੇ ਨੂੰ ਲੈ, ਵੱਡੇ ਨੂੰ ਲੈ ਕੇ ਗਈ।
ਹੂੰ
ਨਿੱਕੇ ਨੂੰ ਮੈਂ ਖੜਦੀ ਹੁੰਦੀ ਤੇ ਨਿੱਕੇ ਨੂੰ ਉਹਨੂੰ ਆਲਾ ਟਾਲਾ ਕਰਕੇ ਉਹਨਾਂ ਘੱਲ ਦੇਣੇ ਆ। ਮੈਂ ਆ ਜਾਂਦੀ ਰਹੀ ਆਪਣੇ ਘਰ, ਕੋਈ ਗੱਲ ਹੀ ਨਹੀਂ।
ਹੂੰ ਹੂੰ
ਤੇ ਜਦੋਂ ਮੈंने ਪਰਸੋਂ ਇਹਨੂੰ ਫੜਿਆ ਨਾ, ਫਿਰ ਮੈਂ ਤੇ ਮੇਰਾ ਤਾਂ ਹੁਣ ਬਹੁਤ ਕੰਮ, ਮੈਂ ਤੇ ਦੱਸ ਨਹੀਂ ਸਕਦੀ।
ਮ੍ਰਿਤਕ ਤੇ ਕਰਤਾ
ਕੀ ਹੋਇਆ ਕੀ?
ਤੇ ਮੇਰਾ ਦਿਲ ਨੂੰ ਘਬਰਾ ਪੈਂਦਾ ਵੀ ਮੈਂ ਆਪਣੇ ਬੱਚਿਆਂ ਨੂੰ, ਮੈਂ ਆਪਣੇ ਕਿੱਥੋਂ ਮੈਂ ਪੈਸੇ ਦਊਂਗੀ ਜੇ ਬੈਂਕ ਵਾਲੇ ਮੰਗਦੇ ਆ।
ਹੂੰ
ਉਹਨਾਂ ਕਿਹਾ ਵੇਲੋ ਇੰਨਾ ਤੁਸੀਂ ਲਾਓ, ਪਹਿਲਾਂ ਲੋਨ ਦਾ ਗੱਲ ਸੁਣਾਇਆ ਮੈਨੂੰ ਬੈਂਕ ਵਾਲਿਆਂ ਨੇ।
ਹੂੰ, ਕੀ ਕਹਿੰਦੇ?
ਕਹਿੰਦਾ ਵੀ ਤੁਸੀਂ ਲੋਨ ਲਿਆ ਜੇ ਲੋਨ ਲਿਆ, ਤੇ ਇਹਨੂੰ ਮੈਂ ਦੱਸ ਦਿੰਦੀ ਤੇ ਇਹ ਮੁੰਡਾ ਨਾ ਆਪਣੇ ਕੰਮ ਧੰਦੇ 'ਚ ਲੱਗਿਆ ਰਿਹਾ ਏ, ਇਹ ਨੀ ਕਿ। ਤੇ ਫਿਰ ਜਦੋਂ ਕੱਲ ਗਿਆ ਤੇ ਕੱਲ ਫਿਰ ਇਹਨੂੰ ਵੀ ਫਿਰ ਗੁੱਸਾ ਜਿਹਾ ਜਿਸ ਤਰ੍ਹਾਂ ਆਇਆ ਵੀ ਮਾਂ ਮੇਰੀ ਨੂੰ ਇੰਨਾ ਕਿਉਂ ਲੋਨ ਪਾਉਂਦੇ, ਵੀ ਮੇਰੀ ਮਾਂ ਤੇ ਹੈ ਹੀ ਨਹੀਂ ਏਦਾਂ।
ਹੂੰ ਕਿਸ ਗੱਲ ਦਾ ਲੋਨ ਪਾਇਆ?
ਦੋ ਨੰਬਰ ਦੀ ਤਨਖਾਹ
ਵੀ ਦੋ ਨੰਬਰ ਦੇ ਤੁਸੀਂ ਪੈਸੇ ਲੈਂਦੇ ਜੇ ਤੁਸੀਂ।
ਅੱਛਾ।
ਹਾਂ, ਤੇ ਜਦੋਂ ਮੈਂ ਮਰ ਗਈ 4 ਸਾਲ ਚੋਂ ਤੇ ਫਿਰ ਮੈਂ ਪੈਸੇ ਤੇ ਮੈਂ
ਨਹੀਂ, ਬੈਂਕ ਕੀ ਕਹਿੰਦਾ ਵੀ ਤੁਸੀਂ ਜੀਂਦੇ ਹੋ, ਕੀ ਹੈ?
ਬੈਂਕ
ਨਹੀਂ, ਮੈਂ ਉਹ ਤਾਂ ਕੱਲ ਫਿਰ ਮੈਡਮ ਨੇ ਫਿਰ ਕਿਹਾ, ਮੈਡਮ ਨੇ ਕਿਹਾ ਵੀ ਮਾਤਾ ਜਿੰਦੀ ਆ, ਜਦੋਂ ਗੁਰਦਾਸਪੁਰ ਨੇ ਫੋਨ ਲਾਇਆ। ਮਾਤਾ ਵੀ ਬੜੇ, ਮੈਂ ਤਾਂ ਬਹੁਤ ਘਬਰਾਈ ਹੋਈ ਸੀ, ਮੈਂ ਤਾਂ ਬਹੁਤ ਮੈਂ ਤਾਂ ਪਰੇਸ਼ਾਨ ਸੀ ਕੱਲ ਮੈਂ।
ਹੂੰ
ਤੇ ਉਹਨਾਂ ਨੇ ਫਿਰ ਗਾੜੀਆਂ ਆਖਿਆ ਵੀ ਤੁਸੀਂ ਇਹਦਾ ਖਾਤਾ ਖੋਲ ਦਿਓ ਤੇ ਇਹਨੂੰ ਪੈਸੇ ਦਿਓ। ਮੇਰਾ ਖਾਤਾ ਵੀ ਸੀਲ ਕਰਤਾ ਅਗਲਿਆਂ ਨੇ।
ਨਹੀਂ, ਕਿਹਦੇ ਕੀ ਵੀ ਪੈਨਸ਼ਨ ਕਿੰਨੇ ਲਈ ਆ, ਕੀ ਹੋਇਆ ਤੁਹਾਨੂੰ?
ਡੈਡ ਹੋਏ ਲਿਖੇ ਹੋਏ।
ਕਿੰਨੇ ਚਿਰ ਹੋ ਗਿਆ?
4 ਸਾਲ।
ਕਹਿੰਦੇ 4 ਸਾਲ ਤੋਂ ਤੁਸੀਂ ਪੂਰੇ ਹੋ ਗਏ ਤੇ ਪੈਸੇ ਲਈ ਜਾਂਦੇ।
ਹਾਂ, ਪੈਸੇ ਨੀ। ਕੋਈ ਮੰਨੂਗਾ ਇਹ ਗੱਲ? ਇਹ ਤੇ ਕੋਈ ਮੰਨਣ ਵਾਲੀ ਨਹੀਂ ਗੱਲ ਇਹ।